ਅ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਇੰਦਰਜੀਤ ਚੱਢਾ, international hockey player, gold medalist World Cup। ਅੱਜ ਗੱਲ ਕਰ ਰਹੇ ਹਾਂ ਆਪਾਂ ਡੱਲੇਵਾਲ ਸਾਹਿਬ ਦਾ ਅੱਜ ਅਠਾਰ੍ਹਵਾਂ ਦਿਨ ਹੈ ਅ, ਭੁੱਖ ਹੜਤਾਲ ਤੇ, ਤੇ ਉਹਨਾਂ ਦੀ ਸਿਹਤਯਾਬੀ ਲਈ ਅਸੀਂ ਅ, ਅਰਦਾਸ ਕਰਦੇ ਹਾਂ ਰੱਬ ਅੱਗੇ ਵੀ। ਤੇ ਸੰਘਰਸ਼ ਬਹੁਤ ਵੱਡਾ ਹੈ, ਪਰ ਜਾਨਾਂ ਗਵਾ ਕੇ ਸਾਨੂੰ ਨਹੀਂ ਲੱਗਦਾ ਵੀ ਇਸ ਸੰਘਰਸ਼ ਨੂੰ ਜਿੱਤਿਆ ਜਾ ਸਕਦਾ ਹੈ। ਅ, ਪਰ ਠੱਲ ਪਾਈ ਜਾ ਸਕਦੀ ਹੈ ਇਹਨਾਂ ਚੀਜ਼ਾਂ ਨੂੰ। ਡੱਲੇਵਾਲ ਸਾਹਿਬ, ਤੁਹਾਡੀ ਜਿਹੜੀ ਸਿਹਤ ਹੈ, ਤੁਹਾਡੀ ਜਿਹੜੀ ਜ਼ਿੰਦਗੀ ਹੈ, ਸਾਡੇ ਲਈ ਬਹੁਤ ਜ਼ਰੂਰੀ ਹੈ। ਇਵਨ ਦੋ ਹਰ ਬੰਦੇ ਦੀ ਜ਼ਿੰਦਗੀ ਬੜੀ ਜ਼ਰੂਰੀ ਤੁਹਾਡੇ ਪਰਿਵਾਰ ਲਈ, ਤੁਹਾਡੇ ਆਸ ਪੜੋਸ, ਤੁਹਾਡੀ ਸੋਸ਼ਲ ਲਾਈਫ, ਜਿੰਨਾ ਵੀ ਤੁਹਾਨੂੰ ਜਾਣਦੇ ਨੇ ਲੋਕ। ਵੈਸੇ ਤਾਂ ਹੁਣ ਸਾਰੇ ਜਾਣਦੇ ਆ, ਸਾਰਾ ਪੰਜਾਬ ਚਾਹੁੰਦਾ ਹੈ ਕਿ ਡੱਲੇਵਾਲ ਸਾਹਿਬ ਸਿਹਤਯਾਬ ਹੋਣ। ਤੇ ਸਰਕਾਰਾਂ ਨੂੰ ਬੇਨਤੀ ਹੈ ਕਿ ਜਲਦੀ ਇਹਦਾ ਹੱਲ ਕੀਤਾ ਜਾਵੇ ਤਾਂ ਕਿ ਦੁਬਾਰਾ ਇਦਾਂ ਦੀਆਂ ਇਦਾਂ ਦੀ ਸਿਚੁਏਸ਼ਨਾਂ ਨਾ ਬਣਨ। ਤੇ ਫਿਲਹਾਲ ਤਾਂ ਮੈਂ ਰੱਬ ਅੱਗੇ ਅਰਦਾਸ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਅਹ, ਕਰਨਾ ਚਾਹੁੰਦਾ ਤੇ ਤੁਹਾਨੂੰ ਸਭ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਰਲ ਮਿਲ ਕੇ ਇਸ ਮਸਲਿਆਂ ਦੇ ਹੱਲ ਕੱਢੀਏ ਤੇ ਇਹੋ ਜਿਹੇ ਅੰਦੋਲਨ ਕਰਨੇ ਨਾ ਪੈਣ, ਵੀ ਸਰਕਾਰਾਂ ਜਾਂ ਆਪਣੇ ਬੰਦੇ ਇਸ ਤਰੀਕੇ ਨਾਲ ਆਪਸ 'ਚ ਬੈਠ ਕੇ ਇਹਨਾਂ ਮਸਲਿਆਂ ਦਾ ਹੱਲ ਅ, ਨਿਕਲ ਜਵੇ ਤੇ ਬਹੁਤ ਵਧੀਆ ਗੱਲ ਹੈ। ਤੇ ਬਾਕੀ ਡੱਲੇਵਾਲ ਸਾਹਿਬ ਦੀ ਸਿਹਤ ਸਾਡੇ ਲਈ ਬਹੁਤ ਜ਼ਰੂਰੀ ਹੈ ਤੇ ਡੱਲੇਵਾਲ ਸਾਹਿਬ, ਮੇਰੀ ਬੇਨਤੀ ਹੈ ਕਿ ਤੁਸੀਂ ਇਦਾਂ ਦੇ ਕਦਮ ਨਾ ਚੁੱਕੋ ਤੇ ਜ- ਜਿਹੜਾ ਮਤਲਬ ਤੁਹਾਡਾ ਅਸੀਂ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਵੀ ਕਿ ਸਾਡੇ ਜਿਹੜੇ ਲੀਡਰ ਹੈ, ਕਿਸਾਨੀ ਲੀਡਰ ਹੈ, ਉਹ ਹਮੇਸ਼ਾ ਸਾਡੇ ਵਿੱਚ ਰਹਿਣ। ਤੇ ਤੁਸੀਂ ਪਲੀਜ਼ ਇਹਨੂੰ ਅ, ਤੁਹਾਡੀ ਅ, ਬੜੀ ਫਿਕਰ ਹੈ ਸਾਰੇ ਪੰਜਾਬ ਨੂੰ ਤੇ ਸਾਰੇ ਕਿਸਾਨਾਂ ਨੂੰ, ਸਾਰੇ ਆਵਾਮ ਨੂੰ, ਤੇ ਤੁਸੀਂ ਪਲੀਜ਼ ਆਪਣਾ ਖਿਆਲ ਰੱਖੋ ਤੇ ਕਿਰਪਾ ਕਰਕੇ ਇਹ ਭੁੱਖ ਹੜਤਾਲ ਤੁਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਇਹਨੂੰ ਟਾਲੋ ਜਾਂ ਇਹਨੂੰ ਖਤਮ ਕਰੋ। ਜ਼ਰੂਰ ਜਿੱਤ ਹੋਏਗੀ, ਕਿਸਾਨ ਜ਼ਰੂਰ ਜਿੱਤੇਗਾ। ਕਿਸਾਨ ਕਦੇ ਹਾਰਿਆ ਹੀ ਨਹੀਂ, ਕਿਸਾਨ ਹਮੇਸ਼ਾ ਜਿੱਤਦਾ ਹੀ ਰਿਹਾ ਤੇ ਜਿੱਤੇਗਾ ਹੀ। ਤੇ ਹਰ ਮਸਲੇ ਦਾ ਹੱਲ ਹੈ ਜਿਹੜਾ ਟੇਬਲ ਤੇ ਬੈਠ ਕੇ ਕੀਤਾ ਜਾ ਸਕਦਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।